ਹੁਣ ਰੱਖਦੇ ਨੀ, ਮੰਮੀ ਆਣ ਕੇ ਗਾਵਾਂ ਤੇ ਘਿਓ ਬਣਾ ਕੇ। ਮੰਮੀ ਆਏ ਨਾ ਵੀਕ ਤੋਂ ਬਾਅਦ ਆਊਗੀ। ਓਏ ਬਦਤਮੀਜ਼ਾ ਜਵਾਕ ਡਰਾਦਾ ਈ ਯਾ ਬੇਬੀ ਗੋ ਵਾਲਾ ਕੰਮ ਹੋ ਜਾਣਾ ਹੁਣ। ਗੁੱਡ ਮਾਰਨਿੰਗ। ਆਤੇ ਲੱਗੇ ਸਾਡਾ ਟਾਸਕ ਕੰਪਲੀਟ ਹੋ ਚੁੱਕਾ, ਮਤਲਬ ਕਿ ਅਗਲੇ ਘਰ 'ਚ ਚੱਲੇ ਹੁਣ। ਤੜਕੇ ਤੜਕੇ ਅਗਲੇ ਘਰ ਚੱਲੇ। ਓਕੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵਾਹ ਜੀ ਵਾਹ। ਓਏ ਦੇਖਦਾ ਨਹੀਂ ਤੂੰ? ਲਿਓ ਬਈ ਦੇਸੀ ਘਿਓ ਤਿਆਰ ਆ। ਜਿਹੜੇ ਵੀਰ ਭਰਾ ਕਹਿੰਦੇ ਸੀ ਨਾ ਕਿ ਬਈ ਲਿਜਾਣਾ, ਹੁਣ ਲੈ ਜਾਓ। ਕੱਲੀਆਂ ਮੱਝਾਂ ਦਾ ਹੀ ਨਾ, ਤੇ ਕੱਲੀਆਂ ਮੱਝਾਂ ਦਾ ਹੀ ਘਿਓ ਬਈ। ਗਾਵਾਂ ਹੁਣ ਰੱਖਦੇ ਨੇ, ਮੰਮੀ ਆਣ ਕੇ ਗਾਵਾਂ ਤੇ ਘਿਓ ਬਣਾ ਕੇ। ਮੰਮੀ ਆਏ ਨਾ ਵੀਕ ਤੋਂ ਬਾਅਦ ਆਊਗੀ। ਤੇ ਜਿਹੜੇ ਵੀਰ ਭਰਾਵਾਂ ਨੂੰ ਦੇਸੀ ਘਿਓ ਚਾਹੀਦਾ ਆ, ਮੱਖਣ ਲਿਜਾਣਾ, ਮੱਖਣ ਜਿਵੇਂ ਤੁਹਾਡਾ ਦਿਲ ਕਰੇ ਲੈ ਜੇ ਹਨਾ। ਪਰ ਮੈਂ ਬਣਾ ਦੇਣਾ ਤੂੰ ਘਿਓ ਹੀ।
ਨਹੀਂ ਤੇ ਉਂਝ ਵੀ ਆਪਣੇ ਰੋਜ਼ ਆਹ ਇੰਨਾ ਹੁੰਦਾ।
ਇੰਨਾ ਹੁੰਦਾ ਰੋਜ਼? ਇੰਨਾ ਕਰਨਾ ਖਾ ਕੇ। ਚੱਲ ਕੋਈ ਨਹੀਂ, ਲੈ ਜਿਓ।
ਅੰਨ੍ਹੇ ਹੋ ਜਾਂਦੇ ਆ ਖਾ ਕੇ, ਕਾਹਤੇ ਖਾਂਦੇ ਹੁੰਨੇ ਇੰਨੀ?
ਚੱਕ ਬਈ ਰੈਡੀ ਆ ਬਾਈ ਨੇ ਵੀ ਕਰਤੀ ਫੇਰ ਸਟਾਰਟ। ਰਾਤ ਦੇ ਮੋਟੇ ਨਹੀਂ ਵੱਢੀ ਜਾਂਦੇ, ਆਪਾਂ ਸੌਂ ਸੂ ਕੇ ਹੁਣ ਆ ਗਏ ਹੁਣ ਆਪਾਂ। ਯੈਸ ਯਾ ਬੇਬੀ ਗੋ ਵਾਲਾ ਕੰਮ ਹੋ ਜਾਣਾ ਹੁਣ। ਗੁੱਡ ਮਾਰਨਿੰਗ। ਰਾਤ ਦੇ ਲੱਗੇ ਸਾਡਾ ਟਾਸਕ ਕੰਪਲੀਟ ਹੋ ਚੁੱਕਾ, ਮਤਲਬ ਕਿ ਅਗਲੇ ਘਰ 'ਚ ਚੱਲੇ ਹੁਣ। ਤੜਕੇ ਤੜਕੇ ਅਗਲੇ ਘਰ ਚੱਲੇ। ਓਕੇ। ਕੋਤੀ ਵਾਲੇ ਤੋਂ ਬਾਈ ਨੂੰ ਕੌਣ ਕੌਣ ਜਾਣਦਾ? Very good, thank you. ਗਰਮੀ ਕਿੱਥੇ ਕਿੱਥੇ ਆ ਯਾਰ, ਬਾਹਲੀ ਜ਼ਿਆਦਾ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਪਰ ਕਈਆਂ ਥਾਵਾਂ ਤੇ ਮੀਂਹ ਪੈ ਗਿਆ, ਉਹ ਵਧੀਆ ਬਚਾ ਰਿਹਾ ਹਨਾ। ਬਸ ਆਹ ਮੱਕੀ ਦਾ ਰਹਿ ਗਿਆ 20 ਕੁ ਦਿਨ ਦਾ ਸੀਜ਼ਨ, ਬਸ ਫੇਰ ਪਾਇਆ ਕਰਨੇ ਵਲੌਗ ਫੁੱਲ ਟਕਾ ਕੇ, ਟੈਨਸ਼ਨ ਨਾ ਲਓ। ਚੱਕਦੇ ਆ ਗਰੀਬੀ, ਬਹੁਤ ਕਨਸੈਪਟ ਜੋੜੀ ਬੈਠਾ ਮੈਂ। ਘੂਰ ਘੂਰ। ਓਏ ਬਦਤਮੀਜ਼ਾ ਜਵਾਕ ਡਰਾਦਾ ਈ ਆ, ਰਵਾਦਾ ਈ, ਦੰਦ ਉੱਗ ਪਏ। ਹਾਏ ਹਾਏ ਹਾਏ। ਸਤਿ ਸ੍ਰੀ ਅਕਾਲ, ਚਾਲ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।